ਜਲਦੀ ਹੀ ਤੁਸੀਂ ਜਾਣ ਸਕੋਗੇ ਕਿ ਤੁਹਾਨੂੰ ਕੌਣ ਕਾਲ ਕਰ ਰਿਹਾ ਹੈ। ਫਿਰ ਕਾਲ ਚੁੱਕਣਾ ਹੈ ਕਿ ਨਹੀਂ, ਇਸ ਦਾ ਫੈਸਲਾ ਕਰਨਾ ਯੂਜ਼ਰ ਲਈ ਸੌਖਾ ਹੋ ਜਾਏਗਾ। ਹੁਣ ਸਰਕਾਰੀ ਟਰੂ ਕਾਲਰ ਵਰਗੀ ਸਹੂਲਤ ਲਈ ਟਰਾਈ ਨੇ ਡਰਾਫਟ ਖਰੜਾ ਜਾਰੀ ਕੀਤਾ ਹੈ। ਜਲਦੀ ਹੀ Number ਦੇ ਨਾਲ Caller ਦਾ ਅਸਲੀ ਨਾਮ ਵੀ ਤੁਹਾਡੇ ਮੋਬਾਈਲ ਤੇ ਦਿਖਾਈ ਦੇਵੇਗਾ। ਹੁਣ ਫੋਨ ਤੇ ਉਹੀ ਨਾਂ ਦਿਖਾਈ ਦੇਵੇਗਾ ਜੋ ਉਸਨੇ ਆਪਣੇ ਮੋਬਾਈਲ ਕਨੈਕਸ਼ਨ ਫਾਰਮ ਵਿੱਚ ਦਿੱਤਾ ਹੋਵੇਗਾ। ਇਸੇ ਤਰ੍ਹਾਂ ਫਰਜ਼ੀ ਕਾਲਾਂ ਨੂੰ ਕੰਟਰੋਲ ਕੀਤਾ ਜਾਵੇਗਾ ਅਤੇ ਅਸਲੀ ਕਾਲਰ ਦੀ ਪਛਾਣ ਕੀਤੀ ਜਾਵੇਗੀ। ਇਸ ਸੰਬੰਧੀ ਵਿੱਚ ਟਰਾਈ ਨੇ 29/11/2022 ਨੂੰ Calling Name Presentation in Telecom Network ਤੇ ਇੱਕ ਸਲਾਹ ਪੱਤਰ ਜਾਰੀ ਕੀਤਾ ਸੀ। ਇਸ ਵਿੱਚ ਸਾਰੇ ਹਿੱਸੇਦਾਰਾਂ ਦੀਆਂ ਟਿੱਪਣੀਆਂ ਮੰਗੀਆਂ ਗਈਆਂ ਸਨ। ਇਸ ਦੇ ਲਈ 9/3/2023 ਨੂੰ ਵਰਚੁਅਲ ਮੋਡ ਰਾਹੀਂ ਸਲਾਹ ਮਸ਼ਵਰੇ ਪੇਪਰ ਤੇ ਇੱਕ ਓਪਨ ਹਾਊਸ ਚਰਚਾ ਦਾ ਆਯੋਜਨ ਕੀਤਾ ਗਿਆ ਸੀ। ਸਟੇਕ ਹੋਲਡਰਾਂ ਤੋਂ ਪ੍ਰਾਪਤ ਟਿੱਪਣੀਆਂ, ਇਨਪੁਟਸ ਅਤੇ ਆਪਣੇ ਖੁਦ ਦੇ ਵਿਸ਼ਲੇਸ਼ਣ ਦੇ ਆਧਾਰ ਤੇ ਟਰਾਈ ਨੇ ਇੰਡੀਅਨ ਟੈਲੀਕਾਮ ਨੈਟਵਰਕ ਵਿੱਚ ਕਾਲਿੰਗ ਨੇਮ ਸੇਵਾ ਦੀ ਸ਼ੁਰੂਆਤ ਤੇ ਆਪਣੀਆਂ ਸਿਫਾਰਸ਼ਾਂ ਨੂੰ ਅੰਤਿਮ ਰੂਪ ਦੇ ਦਿੱਤਾ ਹੈ। ਸਿਫਾਰਸ਼ਾਂ ਦੀਆਂ ਮੁੱਖ ਵਿਸ਼ੇਸ਼ਤਾਵਾਂ ਇਸ ਪ੍ਰਕਾਰ ਨੇ: Calling line identification, telephone number ਅਤੇ ਕਾਲਿੰਗ ਜਾਂ IP address ਦੀ ITU ਸਿਫਾਰਿਸ਼ E.164 ਦੇ ਅਨੁਸਾਰ ਦਰਸਾਏ ਗਏ ਕਿਸੇ ਹੋਰ ਪਛਾਣ ਦੇ ਅਨੁਸਾਰ ਕਾਲਿੰਗ ਸ਼ੁਰੂ ਕਰਨ ਵਾਲੇ ਗਾਹਕ ਦੀ ਪਛਾਣ ਦੇ ਤੌਰ ਤੇ ਅਤੇ ਫਿਰ ਸਮੇਂ-ਸਮੇਂ ਤੇ ਲਾਇਸੈਂਸਕਰਤਾ ਵੱਲੋਂ ਪਰਿਭਾਸ਼ਿਤ ਕੀਤਾ ਜਾਣਾ ਚਾਹੀਦਾ ਹੈ। ਭਾਰਤੀ ਦੂਰ ਸੰਚਾਰ ਨੈਟਵਰਕ ਵਿੱਚ CNAP ਨੂੰ ਲਾਗੂ ਕਰਨ ਲਈ ਇੱਕ ਤਕਨੀਕੀ ਮਾਡਲ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ। ਸਿਫਾਰਸ਼ਾਂ ਦੀ ਪ੍ਰਵਾਨਗੀ ਤੋਂ ਬਾਅਦ ਸਰਕਾਰ ਨੂੰ ਢੁਕਵੀਂ ਕੱਟ ਆਫ ਮਿਤੀ ਤੋਂ ਬਾਅਦ ਭਾਰਤ ਵਿੱਚ ਵੇਚੇ ਜਾਣ ਵਾਲੇ ਸਾਰੇ ਡਿਵਾਈਸਾਂ ਵਿੱਚ CNAP ਵਿਸ਼ੇਸ਼ਤਾ ਉਪਲਬਧ ਕਰਵਾਉਣ ਲਈ ਉਚਿਤ ਨਿਰਦੇਸ਼ ਜਾਰੀ ਕਰਨੇ ਚਾਹੀਦੇ ਨੇ।